ਨੌਕਰੀ ਤੇ ਤੁਸੀਂ ਦੇਖ ਰਹੇ ਹੋ ਅਵਾਜ਼ ਪਿੰਡਾਂ ਦੀ ਚੈਨਲ, ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਜਿਉਂਦ ਵਿਖੇ ਤੇ ਆਓ ਗੱਲਬਾਤ ਕਰਾਉਣੇ ਆ ਇੱਥੋਂ ਦੇ ਕਿਸਾਨਾਂ ਨਾਲ ਵੀ ਜੋ ਇਹ ਮਸਲਾ ਭਖਿਆ ਹੋਇਆ ਹੈ ਜਿਉਂਦ ਪਿੰਡ ਦਾ ਅਹ ਸੱਤ ਸੌ ਏਕੜ ਜ਼ਮੀਨ ਦਾ, ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਵੀ ਇਹ ਕੀ ਮਸਲਾ ਹੈ ਤੇ ਕੀ ਕੀ ਪ੍ਰੋਸੈਸ ਹੈਗਾ ਤੇ ਕਿ ਕਿਸ ਕਿਹੜਾ ਰੌ- ਅਹ ਰੌਲੇ ਦਾ ਕਰਕੇ ਵੀ ਇੱਥੇ ਅੱਜ ਇੰਨੇ ਕਿਸਾਨ ਇਕੱਠੇ ਹੋਏ ਆ। ਤੇ ਆਓ ਗੱਲਬਾਤ ਕਰਾਉਣੇ ਆ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਆਪਣਾ ਨਾਮ ਦੱਸੋ, ਨਾਮ ਕੀ ਹੈ ਜੀ?
ਮੇਰਾ ਨਾਮ ਜਗਸੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਸੰਗਠਨ ਸਕੱਤਰ।
ਤੇ ਸਰ, ਇਹ ਜੋ ਜਿਉਂਦ ਪਿੰਡ ਦਾ ਮਸਲਾ ਹੈ, ਇਹ ਕਾਫੀ ਭਖਿਆ ਹੋਇਆ ਹੈ, ਇਹ ਅਹ, ਤੁਹਾਨੂੰ ਇਸ ਬਾਰੇ ਜਾਣਕਾਰੀ ਹੈ ਵੀ ਇਹ ਕੀ ਮਸਲਾ ਹੈ?
ਦੇਖੋ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਿਛਲੇ ਲੰਮੇ ਸਮੇਂ ਤੋਂ ਜ਼ਮੀਨਾਂ ਬਚਾਓ ਦੀ ਮੁਹਿੰਮ ਦੇ ਵਿੱਚ ਜੁਟੇ ਹੋਏ ਨੇ, ਕਿਉਂਕਿ ਜ਼ਮੀਨਾਂ ਜਿਹੜੀਆਂ ਸਾਡੀਆਂ ਨੇ ਉਹ ਲਗਾਤਾਰ ਕੁਛ ਤਾਂ ਕਾਰਪੋਰੇਟ ਘਰਾਣੇ, ਕੁਛ ਜਿਹੜੇ ਆ ਜਵ ਅਮ ਅਮੀਰ ਲੋਕ ਨੇ ਜਿਨ੍ਹਾਂ ਦੀਆਂ ਖੁੱਲ੍ਹੀਆਂ ਜ਼ਮੀਨਾਂ ਸੀਗੀਆਂ ਪਿਛਲੇ ਸੌ ਸਾਲ ਤੋਂ। ਹੁਣ ਇਤਿਹਾਸ ਦੇ ਮੁਤਾਬਕ ਆਪਾਂ ਵੇਖੀਏ ਤੇ ਉਹ ਇਤਿਹਾਸ ਦੇ ਵਿੱਚ ਜ਼ਮੀਨਾਂ ਜਿਹੜੀਆਂ ਨੇ ਪੁਰਾਣੀਆਂ, ਜਿਹੜੀਆਂ ਵੱਡੇ ਬਜ਼ੁਰਗਾਂ ਦੇ ਨਾਲ ਹਜ਼ਾਰਾਂ ਕਿੱਲਿਆਂ ਦੇ ਮੁਤਾਬਕ ਹੈ, ਪਰ ਉਸ ਟਾਈਮ ਦੀ ਜਿਹੜੀ ਸਰਕਾਰ ਸੀਗੀਆਂ ਜਾਂ ਵੱਡੇ ਰਾਜੇ ਸੀਗੇ, ਉਹਨਾਂ ਨੇ ਜ਼ਮੀਨਾਂ ਜਿਹੜੀਆਂ ਸਰਪਲਸ 'ਚ ਕੱਢਣੀਆਂ ਸ਼ੁਰੂ ਕੀਤੀਆਂ। ਪਰ ਇੱਧਰੋਂ ਜਿਹੜੇ ਸਾਡੇ ਕਿਸਾਨ ਤੇ ਮਜ਼ਦੂਰ ਸੀਗੀ, ਖੇਤੀ ਕਰਨ ਦੀ ਵੱਡੀ ਮੁਹਿੰਮ ਚੱਲੀ, ਹਰਿਆ ਇਨਕਲਾਬ ਆਇਆ। ਉਸ ਹਰੇ ਇਨਕਲਾਬ ਦੇ ਤਹਿਤ ਪਿੰਡਾਂ ਦੇ ਵਿੱਚ ਵੱਡੀ ਇਹ ਗੱਲ ਲਿਆਂਦੀ ਗਈ ਕਿ ਸਾਰੀ ਜ਼ਮੀਨ ਉਪਜਾਊ ਕਰਨੀ ਹੈ। ਤੇ ਸਾਡੀ ਜਿਹੜੇ ਮਜ਼ਦੂਰ ਕਿਸਾਨ ਸੀਗੇ ਔਰ ਮਜ਼ਦੂਰ ਪਰਿਵਾਰ ਸੀ, ਇਹਨਾਂ ਨੇ ਰਲ ਕੇ ਜਿਹੜੇ ਜ਼ਮੀਨਾਂ ਦੇ ਉੱਤੇ ਉਪਜਾਊ ਜ਼ਮੀਨ ਨੂੰ ਤਿਆਰ ਕੀਤਾ। ਪਰ ਉਹਦੀ ਜਿਹੜੀ ਬੈਕਗਰਾਉਂਡ ਸੀਗੀ ਉਹ ਪਿੱਛੇ ਵੱਡੇ ਰਜਵਾੜਿਆਂ ਦੇ ਨਾਂ ਸੀ ਜ਼ਮੀਨ। ਅਸੀਂ ਜਿਹੜੇ ਸਾਡੇ ਕਿਸਾਨ ਤੇ ਮਜ਼ਦੂਰ ਸੀ, ਉਹਨਾਂ ਨੇ ਖੇਤੀ ਕੀਤੀ, ਉਹ ਜ਼ਮੀਨ ਜਿਹੜੀ ਉਹਨੂੰ ਉਪਜਾਊ ਕੀਤਾ।
ਉਹ ਜਦੋਂ ਜਿਸ ਟਾਈਮ ਉਹਨਾਂ ਨੇ ਸਰਪਲੱਸ ਸੀ ਇੱਕ ਨਾਅਰਾ ਮਾਰਿਆ ਸੀਗਾ ਸਰਕਾਰ ਨੇ ਵੀ ਜ਼ਿਆਦੀਆਂ ਜ਼ਮੀਨਾਂ ਵੱਡੇ ਰਜਵਾੜਿਆਂ ਕੋਲੋਂ ਜਿਹੜੀਆਂ ਖੋਹੀਆਂ ਜਾਣ, ਉਹਨਾਂ ਨੇ ਜ਼ਮੀਨਾਂ ਜਿਹੜੀਆਂ ਸਾਡੇ ਕਾਸ਼ਤਕਾਰ ਕਰਦੇ ਲੋਕ ਸੀਗੇ, ਜਿਹੜੇ ਜ਼ਮੀਨ ਦੇ ਉੱਤੇ ਖੇਤੀ ਕਰਦੇ ਸੀਗੇ, ਅਸਲੀ ਜਿਨ੍ਹਾਂ ਨੇ ਖੇਤੀ ਆਪਦੇ ਹੱਥੀਂ ਕੀਤੀ ਸੀਗੀ, ਜ਼ਮੀਨਾਂ ਤਿਆਰ ਕੀਤੀਆਂ ਸੀਗੀਆਂ, ਟਿੱਬੇ ਚੱਕੇ ਸੀਗੇ, ਉਹ ਉਪਜਾਊ ਜ਼ਮੀਨ ਬਣਾਈ, ਪਾਣੀ ਲਿਆਂਦਾ, ਮੋਟਰਾਂ ਲਵਾਈਆਂ, ਖਾਲੇ ਬਣਾਏ, ਸਾਰਾ ਕੁਝ ਤਿਆਰ ਕੀਤਾ, ਉਹ ਜ਼ਮੀਨਾਂ ਉਹਨਾਂ ਦੇ ਨਾਂ ਜਿਹੜੀਆਂ ਮੁਜ਼ਾਹਰਿਆਂ ਦੇ ਤੌਰ 'ਤੇ ਨਾ ਕੀਤੀਆਂ ਗਈਆਂ। ਤੇ ਉਹ ਵੀ ਕਾਨੂੰਨ ਇੱਕ ਲਾਗੂ ਸੀਗਾ ਵੀ ਤੁਸੀਂ ਜਿਹੜਾ ਮਜੀ ਜ਼ਮੀਨ ਹੈ ਉਹ ਜ਼ਮੀਨ ਮੁਜ਼ਾਹਰਿਆਂ ਦੇ ਤੌਰ 'ਤੇ ਜ਼ਮੀਨ ਦੇ ਦਿਓ, ਸਰਪਲਸ ਤੁਹਾਡੀ ਜ਼ਮੀਨ ਨਾ ਜਾਊਗੀ, ਕਿਉਂਕਿ ਸਰਕਾਰ ਉਹਦੇ 'ਤੇ ਪਹਿਲੇ ਦਿਨ ਤੋਂ ਕਬਜ਼ਾ, ਕਿਉਂਕਿ ਸਰਕਾਰਾਂ ਦੀਆਂ ਨੀਤੀਆਂ ਪਾਲਿਸੀਆਂ ਇਹੋ ਜਿਹੀਆਂ ਵੀ ਅਸੀਂ ਆਪਦੇ ਅੰਡਰ ਰੱਖੀਏ ਸਿਸਟਮ, ਜਾਂ ਉਹਨਾਂ ਕਾਰਪੋਰੇਟ ਘਰਾਣਿਆਂ ਨਾਲ ਰਲ ਕੇ ਹੇਰਾ ਫੇਰੀਆਂ ਕਰਦੇ ਸੀਗੇ। ਇੱਧਰੋਂ ਬੀਕੇ ਉਗਰਾਹਾਂ ਲਗਾਤਾਰ ਇਸ ਸੰਘਰਸ਼ ਵਿੱਚ ਜੁਟੀ ਹੋਈ ਸੀ ਕਿ ਅਸੀਂ ਜ਼ਮੀਨਾਂ ਬਚਾਉਣੀਆਂ ਨੇ, ਜ਼ਮੀਨਾਂ ਅਸੀਂ ਐਵੇਂ ਨਹੀਂ ਜਾਂਦੇ। ਜਿਨ੍ਹਾਂ ਨੇ ਜ਼ਮੀਨ ਆਬਾਦ ਕੀਤੀ ਹੈ, ਆਬਾਦਕਾਰ ਜ਼ਮੀਨ ਦੇ ਹੱਕਦਾਰ ਹੁੰਦੇ ਨੇ। ਸਾਡਾ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹ ਵੀ ਇਸ ਗੱਲ ਨੂੰ ਮਾਨਤਾ ਦਿੰਦਾ ਹੈ ਕਿ ਤੀਹ ਸਾਲ ਤੋਂ ਲਗਾਤਾਰ ਜਿਹੜੇ ਜਿਹੜਾ ਖੇਤੀ ਕਰਦਾ ਹੈ, ਜ਼ਮੀਨ ਦੀ ਗਿਰਦਾਵਰੀ ਉਹਦੇ ਨਾਂ ਹੈ, ਉਹ ਲਗਾਤਾਰ ਉਹ ਜ਼ਮੀਨ ਨੂੰ ਬੀਜਦਾ, ਵਾਹਦਾ ਹੈ, ਤਿਆਰ ਕਰਦਾ ਹੈ। ਤੀਹ ਸਾਲਾਂ ਵਾਲੇ ਰਿਕਾਰਡ ਦੇ ਵਿੱਚ ਕੋਰਟ ਵਿੱਚ ਲਾ ਕੇ ਤੁਸੀਂ ਉਹ ਜ਼ਮੀਨ ਦੇ ਪੂਰੇ ਮਾਲਕੀ ਹੱਕ ਵਿੱਚ ਜਾ ਸਕਦੇ ਹੋ। ਇਹ ਕਾਨੂੰਨ ਲਾ ਕਰਦਾ। ਚਲੋ ਉਹ ਸਾਡੇ ਪਿੰਡਾਂ ਦੇ ਵਿੱਚ ਜਾਂ ਸਾਡੇ ਅਨਪੜ੍ਹ ਜਿਹੜੇ ਕਿਸਾਨ ਨੇ ਉਹਨਾਂ ਨੇ ਜ਼ਮੀਨ ਦੀ ਖੇਤੀ ਕੀਤੀ, ਉਹ ਇਸ ਪਾਸੇ ਨੂੰ ਘੱਟ ਤੁਰੇ ਵੀ ਚਲੋ ਅਸੀਂ ਖੇਤੀ ਕੀਤੀ, ਜ਼ਮੀਨ ਸਾਡੇ ਨਾਂ ਹੈ, ਗੁਰਦੌਰੀਆਂ ਸਾਡੇ ਨਾਂ ਨੇ, ਚਲੋ ਜਿਹੜੀ ਕੋਈ ਕੱਚੀ ਜ਼ਮੀਨ ਹੈ ਉਹ ਅਸੀਂ ਪੱਕੀ ਕਰਵਾ ਲਾਂਗੇ। ਆਰਥਿਕ ਹਾਲਤ ਮਾੜੀ ਹੋਣ ਕਾਰਨ ਸਾਡੇ ਜਿਹੜੇ ਕਿਸਾਨਾਂ ਨੇ ਜ਼ਮੀਨਾਂ ਆਪਦੇ ਨਾਂ ਨਹੀਂ ਕਰਵਾਈਆਂ। ਪਰ ਇੱਧਰੋਂ ਜਿਹੜਾ ਹੁਣ ਆਹ ਵੱਡਾ ਮਸਲਾ ਭਖਿਆ ਹੈ ਜਿਉਂਦ ਪਿੰਡ ਦਾ, ਇਹ ਇਸ ਕਰਕੇ ਭਖਿਆ ਕਿ ਇਹਨਾਂ ਨੇ ਇਹ ਕਾਰਪੋਰੇਟ ਘਰਾਣਿਆਂ ਨੇ ਵੱਡੀ ਸਕੀਮ ਗੇਮ ਖੇਡੀ ਹੈ ਕਿ ਅਸੀਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਿਵੇਂ ਕਰਨੇ ਨੇ। ਉਹਨਾਂ ਨੇ ਜਿਹੜੇ ਪਿਛਲੇ ਰਿਕਾਰਡ ਵੇਖੇ, ਉਹ ਰਿਕਾਰਡਾਂ ਦੇ ਮੁਤਾਬਕ ਜ਼ਮੀਨਾਂ ਜਿਹੜੀਆਂ ਸੀਗੀਆਂ ਉਹ ਲਗਾਤਾਰ ਵੱਡੇ ਰਜਵਾੜਿਆਂ ਦੇ ਨਾਂ ਬੋਲਦੀ ਸੀਗੀ, ਯਾਨੀ ਕਿ ਇੱਕ ਬੰਦੇ ਦੇ ਨਾਂ ਬੋਲਦੀ। ਹੁਣ ਜਿਉਂਦ ਪਿੰਡ ਦੀ ਇੱਕ ਪਰਿਵਾਰ ਦੀ ਜ਼ਮੀਨ ਹੈ, ਉਹਦੇ ਵਿੱਚ ਹੈਗਾ ਭਾਵੇਂ ਦਸ ਪਰਿਵਾਰ ਬਣ ਗਏ, ਭਾਵੇਂ ਵੀਹ ਬਣ ਗਏ ਨੇ, ਪਰ ਮੁੱਢ ਤਾਂ ਉਹਦਾ ਇੱਕ ਹੀ ਹੈ। ਉਹਨਾਂ ਇੱਕ ਮੁੱਢ ਨੂੰ ਖੜ੍ਹਿਆ ਕਰਕੇ ਕੋਰਟ ਦਾ ਆਸਰਾ ਲੈ ਕੇ, ਹਾਈ ਕੋਰਟ ਦਾ ਆਸਰਾ ਲੈ ਕੇ ਵੀ ਅਸੀਂ ਇਹ ਜ਼ਮੀਨ ਜਿਹੜੀ ਹੈ ਸਾਡੀ ਇਹਦੀ ਮਾਲਕੀ, ਉਹ ਅਸੀਂ ਜ਼ਮੀਨ ਹੱਕਦਾਰ ਬਣਨੇ ਚਾਹੁੰਦੇ। ਪਰ ਉਹ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਵੱਡੀ ਗੇਮ ਮੁਤਾਬਕ ਇੱਧਰੋਂ ਜਦੋਂ ਕਿਸਾਨਾਂ ਨੂੰ ਪਤਾ ਲੱਗਾ ਵੀ ਇਹ ਜ਼ਮੀਨ ਜਿਹੜੀ ਹੈ ਆਬਾਦਕਾਰਾਂ ਦੀ ਜ਼ਮੀਨ ਹੈ, ਮੁਜ਼ਾਹਰਿਆਂ ਦੀ ਜ਼ਮੀਨ ਹੈ, ਉਹਨਾਂ ਦੀ ਜ਼ਮੀਨ ਦੇ ਉੱਤੇ ਇਹ ਪਿਛਲੇ ਹੁਣ ਰਿਕਾਰਡ ਪੱਟ ਗਏ ਆਪਾਂ, ਤੇ ਪਿਛਲੇ ਰਿਕਾਰਡਾਂ ਦੇ ਵਿੱਚ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਜਿਸ ਟਾਈਮ ਬਣਿਆ ਸੰਤਾਲੀ ਵੇਲੇ, ਉਸ ਟਾਈਮ ਜ਼ਮੀਨਾਂ ਪਾਕਿਸਤਾਨ ਦੇ ਵਿੱਚ ਜਿਹੜੀਆਂ ਇੱਧਰਲੇ ਲੋਕਾਂ ਦੀ ਉੱਥੇ ਰਹਿ ਗਈਆਂ ਨੇ, ਉਹਨਾਂ ਨੂੰ ਰਿਕਾਰਡ ਦੇ ਵਿੱਚ ਜ਼ਮੀਨਾਂ ਜਿਹੜੀਆਂ ਸੀ ਇੱਧਰ ਬਹੁਤ ਘੱਟ ਮਿਲੀਆਂ, ਕਿਉਂਕਿ ਉਹਨਾਂ ਦੀ ਜ਼ਮੀਨ, ਜਿਵੇਂ ਮੈਂ ਖੁਦ ਦੀ ਆਪਦੀ ਉਦਾਹਰਨ ਦੇਦਾ, ਸਾਡੀ ਪਾਕਿਸਤਾਨ ਦੇ ਵਿੱਚ ਪੰਜ ਸੌ ਕਿੱਲਾ ਜ਼ਮੀਨ ਸੀ। ਹੁਣ ਜੇ ਅਸੀਂ ਇੱਥੋਂ ਪਾਕਿਸਤਾਨ ਜਾਈਏ, ਅਸੀਂ ਤਾਂ ਪੰਜ ਸੌ ਕਿੱਲੇ ਦਾ ਜ਼ਮੀਨ ਦਾ ਰਿਕਾਰਡ ਕਢਾ ਸਕਦੇ ਹਾਂ। ਫਿਰ ਅਸੀਂ ਉੱਥੇ ਜਿਹੜੇ ਆਬਾਦਕਾਰ ਨੇ, ਜਿਨ੍ਹਾਂ ਨੇ ਖੇਤੀ ਹੁਣ ਲਗਭਗ ਪਝੱਤਰ ਛਿਹੱਤਰ ਸਾਲ ਹੋ ਗਏ ਉਹਨਾਂ ਨੂੰ ਆਬਾਦ ਕੀਤੀ, ਵਾਹੀ ਹੈ, ਜ਼ਮੀਨਾਂ।
ਤਿਆਰ ਸੀ, ਫਿਰ ਅਸੀਂ ਜਾ ਕੇ ਖੋਹੀ ਉਹਨਾਂ ਕੋਲ। ਫਿਰ ਇਹ ਨਹੀਂ ਨਾ ਗੱਲ, ਅੱਜ ਸਾਨੂੰ ਇਹਨਾਂ ਸਰਕਾਰਾਂ ਨੇ ਗੁੰਮਰਾਹ ਕੀਤਾ ਹੋਇਆ। ਜੇ ਇੱਧਰ ਸਾਡੇ ਪਿਛਲੇ ਲੋਕਾਂ ਦੀ ਪਈ ਜ਼ਮੀਨ, ਪਰ ਆਬਾਦ ਤਾਂ ਜਿਹੜੇ ਲੋਕਾਂ ਨੇ ਲੰਬੇ ਸਮੇਂ ਤੋਂ ਕੀਤੀ ਜ਼ਮੀਨ, ਜਿਵੇਂ ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਨੇ ਸਾਰੇ ਟਿੱਬੇ ਨਕਸ਼ੇ ਤਿਆਰ ਕੀਤੀ। ਇਸ ਕਰਕੇ ਅਸੀਂ ਇਸ ਗੱਲ ਦਾ ਪੂਰਾ ਪਿਛਲੇ ਲੰਬੇ ਸਤਾਰਾਂ ਤਰੀਕ ਤੋਂ ਤਣਾ ਪੂਰੀ ਲੱਗੀ ਹੋਈ ਹੈ ਵੀ ਇਹ ਲੜਾਈ ਚੱਲਦੀ ਪਈ ਹੈ। ਵੀਹ ਤਰੀਕ ਨੂੰ ਇੱਥੇ ਜਿਹੜੇ ਵੱਡੇ ਤੌਰ ਤੇ ਪ੍ਰਸ਼ਾਸਨ ਆਇਆ ਸੀਗਾ, ਪਿੰਡ ਦੇ ਉੱਤੇ ਇਹਨੇ ਦਬਾਅ ਬਣਾਇਆ ਸੀਗਾ ਵੀ ਅਸੀਂ ਇਹ ਕਬਜ਼ਾ ਕਰਨਾ ਹੈ ਔਰ ਇਹ ਜ਼ਮੀਨ ਦੀ ਜਿਹੜੀ ਮੁਰੱਬਾਬੰਦੀ ਕਰਾ, ਹੱਦਬੰਦੀ ਕਰਾ ਕੇ ਅਸੀਂ ਇਹਦਾ ਜ਼ਮੀਨ ਦਾ ਰਿਕਾਰਡ ਕੱਢ ਕੇ ਜਿਹੜੀ ਜ਼ਮੀਨ ਪਿੱਛੇ ਵੱਡੇ ਰਜਵਾੜਿਆਂ ਦੇ ਨਾਮ ਬੋਲਦੀ ਹੈ, ਉਹ ਛੋਟੇ ਕਿਸਾਨਾਂ ਕੋਲੋਂ ਖੋਹ ਕੇ ਤੇ ਉਹਨਾਂ ਨੂੰ ਇੱਕ ਘਰ ਨੂੰ ਦਿੱਤੀ ਜਾਵੇ। ਪਰ ਅਸੀਂ ਲਗਾਤਾਰ ਜਿਹੜਾ ਵੀਹ ਤਰੀਕ ਤੋਂ ਇਹ ਮੋਰਚਾ ਲੱਗਾ ਹੋਇਆ, ਵੀਹ ਜਨਵਰੀ ਤੋਂ ਲੈ ਕੇ ਇਸ ਜਿਹੜਾ ਵੀਹ ਤਰੀਕ ਤੋਂ ਮੋਰਚੇ ਦੇ ਵਿੱਚ ਡਟ ਕੇ ਬੈਠੇ ਆ, ਲਗਾਤਾਰ ਹੀ ਦਿਨ ਰਾਤ ਦੀ ਡਿਊਟੀ ਲੱਗੀ ਏ, ਘੱਟੋ ਘੱਟ ਚਾਰ ਚਾਰ ਜ਼ਿਲ੍ਹਿਆਂ ਦੀ ਡਿਊਟੀ ਲੱਗਦੀ ਏ। ਔਰ ਇਹ ਅਸੀਂ ਤੀਹ ਤਰੀਕ ਤੱਕ ਸਰਕਾਰ ਨੇ ਨਾਅਰਾ ਮਾਰਿਆ ਸੀਗਾ ਵੀ ਅਸੀਂ ਇਹਦੇ ਤੇ ਕਬਜ਼ਾ ਕਰਨ ਆਵਾਂਗੇ, ਪਰ ਉਹ ਕੱਲ੍ਹ ਤੀਹ ਤਰੀਕ ਨੂੰ ਨਹੀਂ ਆਏਗੇ। ਅੱਜ ਇਕੱਤੀ ਤਰੀਕ ਵਿੱਚ ਵੀ ਅਸੀਂ ਬੈਠੇ ਹਾਂ। ਜਿੰਨਾ ਚਿਰ ਸਾਡੀ ਸੂਬਾ ਕਮੇਟੀ ਉੱਤੋਂ ਪੂਰੀ ਸਰਕਾਰ ਲਿਖਤੀ ਰੂਪ ਪਿਛਾ ਨਹੀਂ ਹਟਦੀ ਹੈ, ਹੋ ਸਕਦਾ ਵੀ ਓਨਾ ਚਿਰ ਮੋਰਚਾ ਚੱਲੇ, ਪਰ ਅੱਗੋਂ ਜੋ ਰਣਨੀਤੀ ਬਣੇਗੀ ਸਾਡੀ ਸੂਬਾ ਕਮੇਟੀ ਦੀ, ਉਹਦੇ ਮੁਤਾਬਕ ਅਸੀਂ ਇਹ ਇਹ ਮੋਰਚਾ ਦੀ ਸਮਾਪਤੀ ਵਾਲੇ ਪਾਸੇ ਜਾਵਾਂਗੇ। ਪਰ ਜੇਕਰ ਸਰਕਾਰ ਕੋਈ ਇਹੋ ਜਿਹੀ ਚਾਲ ਖੇਡਦੀ ਏ ਵੀ ਧੱਕੇ ਨਾਲ ਇਹਦੀ ਹੱਦਬੰਦੀ ਕਰਦੀ ਏ, ਧੱਕੇ ਨਾਲ ਇਹ ਸਰਕਾਰ ਦੀ ਕੋਈ ਛੇੜਛਾੜ ਕਰਦੀ ਏ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ।
ਤੁਸੀਂ ਗੱਲ ਕੀਤੀ ਵੀ ਕਾਨੂੰਨ, ਯਾਨੀ ਕਿ ਕਾਨੂੰਨ ਇਹ ਅਹ, ਵੀ ਕਾਨੂੰਨ ਇਹ ਅਲਾਓ ਕਰਦਾ ਵੀ ਮੰਨ ਕੇ ਚੱਲੋ ਜਿਹੜਾ ਜ਼ਮੀਨ ਦਾ ਵਾਹਕ ਹੈਗਾ, ਵਾਹਿਕਾਰ ਆ, ਜ਼ਮੀਨ ਵਾਹ ਰਿਹਾ, ਵੀ ਜ਼ਮੀਨ ਉਸੇ ਦੀ ਹੋਏ। ਤੇ ਹੁਣ ਕੀ ਇਹ ਕੋਰਟ ਵੱਲੋਂ ਹੀ ਆਰਡਰ ਸੀ? ਮੰਨ ਕੇ ਚੱਲੋ ਆਰਡਰ ਤਾਂ ਕੋਰਟ ਵੱਲੋਂ ਹੀ ਹੈ ਵੀ ਕੋਰਟ ਵੱਲੋਂ ਆਰਡਰ ਦਿੱਤੇ ਗਏ ਵੀ ਇਹ ਵਾ- ਉਹਨਾਂ ਨੂੰ ਜ਼ਮੀਨ ਦਿੱਤੀ ਜਾਏ ਰਜਵਾੜਿਆਂ ਨੂੰ, ਤੇ ਤੁਸੀਂ ਉਸ ਦਾ ਵਿਰੋਧ ਕਰ ਰਹੇ ਹੋ।
ਕੋਰਟ ਜਿਹੜੇ ਨੇ, ਕੋਰਟ ਕਚਹਿਰੀਆਂ ਵਿੱਚ ਜੋ ਕੋਈ ਅਪੀਲ ਪਾਉਂਦਾ, ਉਸ ਕੋਰਟ ਦੀ ਉਹਨੂੰ ਉਹਦੀ ਉਹਨਾਂ ਨੂੰ ਨਿਖੇੜਾ ਕਰਨਾ ਪੈਂਦਾ ਹੈ, ਉਹਦੇ ਸੰਮਣੀ ਕਰਨੀ ਪੈਂਦੀ ਜਾਂ ਉਹਦੀ ਉਹਨਾਂ ਨੂੰ ਮੌਕਾ ਵੇਖਣਾ ਪੈਂਦਾ, ਕੋਰਟ ਆਰਡਰ ਕਰਦਾ। ਵੇਖੋ, ਕੋਰਟ ਦੇ ਵਿੱਚ ਜਾ ਕੇ ਹੁਣ ਇੱਕ ਬੰਦਾ ਅਪੀਲ ਕਰ ਦਿੰਦਾ, ਉਹ ਅਪੀਲ ਦਾ ਉਹਨੂੰ ਜਵਾਬ ਦੀ ਕਰਨਾ ਪੈਂਦਾ। ਪਰ ਜੇ ਕੋਰਟ ਨੂੰ ਇਹ ਵੀ ਲਾ ਲੱਗਦਾ ਨਾ ਵੀ ਜੇ ਤੀਹ ਸਾਲ ਤੋਂ ਲਗਭਗ ਲਗਾਤਾਰ ਉਹਦੇ ਨਾਲ ਗਰਦੌਰੀਆਂ ਚੱਲਦੀਆਂ, ਪੰਜ ਸਾਲ ਬਾਅਦ ਸਾਡੀ ਕੋਰਟ ਦੀ ਸਾਡੀ ਜਿਹੜੀ ਗਰਦਾਵਰੀ ਉਹ ਉਹਦੀ ਅਦਲਾ ਬਦਲੀ ਹੁੰਦੀ। ਜੇ ਅਸੀਂ ਜ਼ਮੀਨ ਮੁੱਲ ਲੈਂਦੇ ਹਾਂ ਤੇ ਜ਼ਮੀਨ ਜਿਹੜੀ ਗਰਦਾਵਰੀ ਉਹ ਪੰਜ ਸਾਲ ਤੱਕ ਉਹਦੇ ਨਾਲ ਚੱਲਦੀ ਹੈ, ਉਸ ਤੋਂ ਬਾਅਦ ਜਿਹੜੀ ਗਰਦਾਵਰੀ ਹੁੰਦੀ ਨਾ ਬਦਲ ਜਾਂਦਾ। ਇਸ ਕਰਕੇ ਰਿਕਾਰਡ ਵਿੱਚ ਇਹ ਤਾਂ ਰਿਕਾਰਡ ਹੀ ਘੱਟੋ ਘੱਟ ਨੱਬੇ ਸਾਲ ਦਾ, ਸੌ ਸਾਲ ਦਾ ਰਿਕਾਰਡ ਹੈ, ਜਿਨ੍ਹਾਂ ਦੇ ਨਾਲ ਗਰਦੌਰੀਆਂ ਬੋਲਦੀ, ਮਜ਼ਾਰਾ ਵਿੱਚ ਵੀ ਆਉਂਦੀ ਹੈ, ਉਹ ਉਹਨਾਂ ਦੇ ਮਾਲਕੀ ਹੱਕ ਵਿੱਚ ਵੀ ਆਉਂਦੀ ਹੈ। ਜਿਹੜੀ ਕੁਛ ਜ਼ਮੀਨ ਮਾਲਕੀ ਹੱਕ ਵਿੱਚ ਨਹੀਂ ਆਉਂਦੀ ਗੀ, ਉਹ ਉਹਦਾ ਨਿਖੇੜਾ ਕਰਕੇ ਉਹ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹ ਸਾਨੂੰ ਅਸੀਂ ਇਸ ਚੀਜ਼ ਦੀ ਲੜ ਵਿਰੋਧ ਕਰਦੇ ਹਾਂ ਅਸੀਂ, ਕਿਉਂਕਿ ਜੇ ਉਹਨਾਂ ਜ਼ਮੀਨ ਉਹਦੇ ਵਿੱਚੋਂ ਆਬਾਦਕਾਰਾਂ ਦੇ ਨਾਂ ਮਾਲਕੀ ਹੱਕ ਵਿੱਚ ਗਈ ਚਲੀ, ਤੇ ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਵੀ ਕੋਰਟ ਵਿੱਚ ਸਾਰਾ ਜਿਹੜਾ ਪਿੰਡ ਰਲ ਕੇ ਔਰ ਜਿਹੜੀ ਅੱਗੋਂ ਆਉਣ ਵਾਲੇ ਸਮੇਂ ਦੀ ਰਣਨੀਤੀ ਬਣੇਗੀ ਵੀ ਉਹ ਕੋਰਟ ਦੀ ਆਸਰਾ ਅਸੀਂ ਵੀ ਲਾਂਗੇ ਵੀ ਇਹ ਜ਼ਮੀਨ ਜਿਹੜੀ ਤੀਹ ਸਾਲ ਤੋਂ ਪੰਜਾਹ ਸਾਲ ਤੋਂ ਲਗਾਤਾਰ ਵਾਹ ਰਹੇ ਨੇ, ਜਿਹੜਾ ਉਹਨੂੰ ਕਾਨੂੰਨ ਲਾ ਕਰਦਾ ਹੈ ਵੀ ਇਹ ਤੀਹ ਸਾਲਾਂ ਬਾਅਦ ਉਹਦੀ ਮਾਲਕੀ ਹੱਕ ਵਿੱਚ ਜ਼ਮੀਨ ਜਾਣੀ ਚਾਹੀਦੀ, ਉਹ ਜਾਣੀ ਚਾਹੀਦੀ।
ਇਹ ਯਾਨੀ ਕਿ ਜਿਹੜੀ ਤੁਸੀਂ ਮੰਨ ਲਓ ਗੱਲ ਕਰ ਰਹੇ ਹੋ, ਇਹ ਕਿੰਨੀ ਜ਼ਮੀਨ ਹੈ, ਕਿੰਨੇ ਏਕੜ ਜ਼ਮੀਨ ਹੈ ਤੇ ਕਿੰਨੇ ਘਰਾਂ ਦਾ, ਮੰਨ ਕੇ ਚੱਲੋ ਉਧਰੋਂ ਕੋਰਟ 'ਚ ਅਪੀਲ ਪਾਈ ਗਈ ਹੈ, ਤੇ ਇਹ ਪਿੰਡ ਦੇ ਕਿੰਨੇ ਘਰ ਇਸ ਜ਼ਮੀਨ ਨਾਲ ਜੁੜੇ ਹੋਏ?
ਜਿਹੜੀ ਲਗਭਗ ਜ਼ਮੀਨ ਹੈ ਉਹ ਪਿੱਛੋਂ ਤਾਂ ਇੱਕ ਘਰ ਦੀ ਸੀ ਜ਼ਮੀਨ, ਹੁਣ ਉਹਦੇ ਵਿੱਚ ਹੋ ਸਕਦਾ ਵੀਹ ਘਰ ਬਣ ਗਏ, ਚਾਲੀ ਘਰ ਬਣ ਗਏ, ਹੁਣ ਉਹ ਬਣ ਗਏ ਹੋਣਗੇ, ਕਿਉਂਕਿ ਅਗਾਂਹ ਲਗਾਤਾਰ ਸੌ ਸਾਲਾਂ ਵਿੱਚ ਜੇ ਇੱਕ ਘਰ ਤੋਂ ਅਗਾਂਹ ਦਸ ਘਰ ਗਿਣੀਏ ਤੇ ਚਾਲੀ ਘਰ ਬਣ ਗਏ, ਚਾਰ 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 ਪੀੜ੍ਹੀਆਂ ਵੀ ਗਿਣੀਆਂ ਆਪਾਂ ਸੌ ਸਾਲ ਤੋਂ ਤੇ ਚਾਰ ਚਾਲੀ ਘਰ ਬਣ ਗਏ ਨੇ।
ਠੀਕ,
ਇੱਧਰੋਂ ਜਿਹੜੀ ਏ ਉਹ ਲਗਭਗ ਤਿੰਨ ਚਾਰ ਸੌ ਘਰ ਏ, ਸਾਰਾ ਪਿੰਡ ਹੀ ਲਗਭਗ ਜਿਹੜਾ ਇਸ ਜ਼ਮੀਨ ਦੇ ਉੱਤੇ ਜਿਨ੍ਹਾਂ ਦੀ ਆਬਾਦ ਆਬਾਦੀ ਕੀਤੀ ਏ ਔਰ ਜ਼ਮੀਨ ਤਿਆਰ ਕੀਤੀ ਏ, ਜਿਹੜੀ ਉਹਨਾਂ ਦੇ ਮਾਲਕੀ ਹੱਕ ਵਿੱਚ ਬੋਲਦੀ ਏ, ਉਸ ਜਿਹੜੀ ਜ਼ਮੀਨ ਉਹਦੇ ਵਿੱਚੋਂ ਜਿਵੇਂ ਮੰਨ ਲਓ ਵੀ ਦਸਾਂ ਕਿੱਲਿਆਂ ਵਿੱਚੋਂ ਦੋ ਕਿੱਲੇ ਚਾਰ ਕਿੱਲੇ ਜ਼ਮੀਨ ਉਹ ਉਹਨਾਂ ਦੇ ਨਾਲ ਰਜਵਾੜਿਆਂ ਨਾਲ ਬੋਲਦੀ ਹੈ। ਪਰ ਅਸੀਂ ਇੱਧਰ ਇਹ ਇਹ ਆ ਫੈਸਲਾ ਕੀਤਾ ਹੈ ਵੀ ਜੇਕਰ ਉਹ ਉਸ ਰਜਵਾੜਿਆਂ ਦੇ ਨਾਂ ਬੋਲਦੀ, ਵੱਡੇ ਤੌਰ 'ਤੇ ਬੋਲਦੀ, ਜ਼ਮੀਨ ਦੀ ਆਬਾਦੀ, ਜ਼ਮੀਨ ਨੂੰ ਉਪਜਾਊ ਕਰਨਾ, ਜ਼ਮੀਨ ਦੇ ਵਿੱਚ ਪ੍ਰਬੰਧ ਕਰਨਾ, ਉਹ ਤਾਂ ਸਾਰਾ ਲਗਾਤਾਰ ਤੋਂ ਹੀ ਸੌ ਨੱਬੇ ਸੌ ਸਾਲ ਤੋਂ ਇਹ ਕਰਦੇ ਆ ਰਹੇ ਨੇ। ਇਸ ਗੱਲ ਦਾ ਡਟ ਕੇ ਵਿਰੋਧ ਕਰਾਂਗੇ ਔਰ ਅਸੀਂ ਇਹਦਾ ਕੋਰਟ ਵਿੱਚ ਵੀ ਚਾਹਾਂਗੇ ਵੀ ਅਪੀਲ ਕਰਕੇ ਇੱਧਰੋਂ ਦੇ ਜਿਹੜੇ ਕਿਸਾਨ ਨੇ ਉਹ ਆਪਦੀ ਜ਼ਮੀਨ ਦੀ ਮਾਲਕੀ ਹੱਕ ਵਿੱਚ ਲੈ ਕੇ ਜਾਣ।
ਧੰਨਵਾਦ।